ਮੁੱਖ ਮੰਤਰੀ Bhagwant Mann ਫੋਰਟਿਜ਼ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਔਰ ਜਾਣਕਾਰੀ ਇਹ ਆਈ ਹੈ ਕਿ ਉਹਨਾਂ ਦੀ ਸਿਹਤ ਹੁਣ ਸਥਿਰ ਹੈ, ਠੀਕ ਹੈ ਔਰ ਕੁਝ ਜ਼ਰੂਰੀ ਜਾਂਚ ਰਿਪੋਰਟਾਂ ਕਰਾਉਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਤੋਂ ਜਲਦ ਛੁੱਟੀ ਮਿਲ ਜਾਵੇਗੀ। ਮੋਹਾਲੀ ਦੇ ਫੋਰਟਿਜ਼ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਇਸ ਤੋਂ ਪਹਿਲਾਂ ਇੱਕ ਵਾਰੀ ਖਬਰ ਆਈ ਸੀ ਕਿ ਜਦੋਂ ਦਿੱਲੀ ਕੁਝ ਆਪਣੀਆਂ ਪਾਰਟੀ ਗਤੀਵਿਧੀਆਂ ਦੇ ਕਰਕੇ ਔਰ ਅਰਵਿੰਦ ਕੇਜਰੀਵਾਲ ਦੀ ਰਿਹਾਈ ਤੋਂ ਬਾਅਦ ਕੁਝ ਬੈਠਕਾਂ ਉਹਨਾਂ ਨੇ ਦਿੱਲੀ ਕਰਨੀਆਂ ਸਨ, ਉੱਥੋਂ ਫਿਰ ਉਹ ਆਪਣੇ ਚਾਰਟਰਡ ਪਲੇਨ ਦੇ ਜ਼ਰੀਏ ਚੰਡੀਗੜ੍ਹ ਜਦੋਂ ਲੈਂਡ ਕੀਤੇ ਤਾਂ ਉਸ ਵਕਤ ਵੀ ਉਹਨਾਂ ਦੀ ਸਿਹਤ ਵਿਗੜ ਗਈ ਸੀ, ਜਿਸ ਦੇ ਕਰਕੇ ਮੁੜ ਚੰਡੀਗੜ੍ਹ ਦੇ ਫਿਰ ਵਾਪਸ ਦਿੱਲੀ ਜਾਣਾ ਪਿਆ ਸੀ। ਅਪੋਲੋ ਹਸਪਤਾਲ ਦੇ ਵਿੱਚ ਉਹਨਾਂ ਨੂੰ ਉਦੋਂ ਦਾਖਲ ਕਰਾਇਆ ਗਿਆ, ਉੱਥੇ ਉਹਨਾਂ ਦਾ ਜਿਹੜਾ ਇਲਾਜ ਚੱਲਿਆ, ਫਿਰ ਸਿਹਤਯਾਬ ਹੁੰਦੇ ਨੇ ਤਾਂ ਫਿਰ ਆਪਣੇ ਪਾਰਟੀ ਦੀਆਂ ਤੇ ਸਰਕਾਰ ਦੀਆਂ ਸਰਗਰਮੀਆਂ ਦੇ ਵਿੱਚ ਗਤੀਵਿਧੀਆਂ ਕਰਦੇ ਨੇ। ਹੁਣ ਤੱਕ ਬੀਤੇ ਦਿਨ ਵੀ ਉਹਨਾਂ ਨੇ ਇੱਕ ਬੈਠਕ ਕੀਤੀ ਸੀ, ਜਿਸ ਦੇ ਵਿੱਚ ਝੋਨੇ ਦੀ ਆਮਦ ਨੂੰ ਲੈ ਕੇ ਕੁਝ ਅਧਿਕਾਰੀਆਂ ਨਾਲ ਔਰ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਨੂੰ ਵੀ ਆਨਲਾਈਨ ਜੋੜਿਆ ਗਿਆ ਸੀ ਵੀਡੀਓ ਕਾਨਫਰੰਸ ਜ਼ਰੀਏ। ਉਸ ਤੋਂ ਪਹਿਲਾਂ ਵੀ ਉਹ ਇੱਕ ਰੈਲੀ ਨੂੰ ਬਠਿੰਡਾ ਦੇ ਵਿੱਚ ਸੰਬੋਧਨ ਕਰ ਚੁੱਕੇ ਨੇ ਇੱਕ ਸਮਾਗਮ ਦੇ ਵਿੱਚ, ਜਿੱਥੇ ਉਹਨਾਂ ਨੇ ਸਰਪੰਚੀ ਇਲੈਕਸ਼ਨ ਦੇ ਬਾਰੇ ਵੀ ਕੁਝ ਗੱਲਾਂ ਆਖੀਆਂ। ਤੇ ਹੁਣ ਜਾਣਕਾਰੀ ਇਹ ਹੈ ਕਿ ਪਤਾ ਲੱਗਿਆ ਕਿ ਕੱਲ ਜਦੋਂ ਦੇਰ ਸ਼ਾਮ ਤੱਕ, ਰਾਤ ਤੱਕ ਉਹਨਾਂ ਦੀ ਸਿਹਤ ਵਿਗੜਦੀ ਹੈ ਤੇ ਉਦੋਂ ਉਹਨਾਂ ਨੂੰ ਫੋਰਟਿਜ਼ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਦੇ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਔਰ ਇਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਨੇ ਸਵਾਲ ਚੁੱਕੇ ਸਨ ਤੇ ਉਦੋਂ ਮੁੱਖ ਮੰਤਰੀ Bhagwant Mann ਨੇ ਬਠਿੰਡਾ ਦੇ ਵਿੱਚ ਇਸ ਦਾ ਜਵਾਬ ਦੇ ਦਿੱਤਾ ਸੀ ਕਿ ਮੈਂ ਫੀਤਾ ਬੰਨਣ ਦੇ ਲਈ ਵੀ ਕਿਤੇ ਰੁਕ ਜਾਵਾਂ ਤੇ ਮੈਨੂੰ ਵਿਰੋਧੀ ਆ ਜਿਹੜੇ ਘੇਰ ਲੈਂਦੇ ਆ ਔਰ ਕਹਿ ਦਿੰਦੇ ਆ ਕਿ ਡਿੱਗ ਪਿਆ। ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਖੁਦ ਹੀ ਜਵਾਬ ਦੇ ਦਿੱਤਾ ਸੀ, ਸਪਸ਼ਟੀਕਰਨ ਦੇ ਦਿੱਤਾ ਸੀ ਕਿ ਉਹਨਾਂ ਨੂੰ ਮੇਰੇ ਡਿੱਗਣ ਦਾ ਫਿਕਰ ਵੱਧ ਹੈ, ਪਰ ਇਹ ਇਹਨਾਂ ਦੀਆਂ ਮੈਂ ਜਦੋਂ ਜੜ੍ਹਾਂ ਦੇ ਵਿੱਚ ਬੈਠ ਗਿਆ ਪੋਲੀਟੀਕਲ ਤੌਰ ਦੇ ਉੱਤੇ ਤਾਂ ਪਤਾ ਇਹਨਾਂ ਨੂੰ ਫੇਰ ਲੱਗਣਾ, ਮੈਂ ਡਿੱਗਦਾ ਨਹੀਂ, ਮੈਂ ਜੜ੍ਹਾਂ 'ਚ ਬੈਠਦਾ। ਇਹ ਗੱਲਾਂ ਉਹਨਾਂ ਨੇ ਪੋਲੀਟੀਕਲ ਤੌਰ ਦੇ ਉੱਤੇ ਕਹੀਆਂ। ਪਰ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਲੋਕਾਂ ਦੀ ਵੀ ਨਜ਼ਰ ਬਣੀ ਹੋਈ ਹੈ ਔਰ ਪੰਜਾਬ ਦੇ ਮੁੱਖ ਮੰਤਰੀ Bhagwant Mann, ਕਿਉਂਕਿ ਉਹਨਾਂ ਦੀ ਸਿਹਤਯਾਬੀ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਬਹੁਤ ਸਾਰੀਆਂ ਗਤੀਵਿਧੀਆਂ, ਬਹੁਤ ਸਾਰੇ ਕੰਮ ਸਟੇਟ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਦੇ ਉੱਤੇ ਨਿਰਭਰ ਕਰਦੇ ਨੇ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਨੇ ਜਿਹੜੀਆਂ, ਉਹਨਾਂ ਨੂੰ ਲੈ ਕੇ ਵੀ ਮੁੱਖ ਮੰਤਰੀ ਫਿਕਰਮੰਦ ਹੋਣਗੇ ਪੰਜਾਬ ਦੇ ਵਿੱਚ ਕਿ ਉਹਨਾਂ ਨੇ ਕਿਵੇਂ ਕਿਵੇਂ ਗਤੀਵਿਧੀਆਂ ਨੂੰ ਨੇਪਰੇ ਚਾੜ੍ਹਨਾ ਔਰ ਆਪਣੀ ਪਾਰਟੀ ਦੇ ਲਈ ਵੀ ਜਿਹੜਾ ਆ ਬਤੌਰ ਸੂਬਾ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਉਹਨਾਂ ਨੇ ਕੰਮ ਕਰਨਾ। ਜਿੱਥੋਂ ਤੱਕ ਰਹੀ ਗੱਲ haryana vidhan sabha election ਦੀ, ਉਸ ਦੀ ਵੀ ਜ਼ਿੰਮੇਵਾਰੀ ਕੇਜਰੀਵਾਲ ਤੋਂ ਬਾਅਦ ਮੁੱਢਲੇ ਰੂਪ ਦੇ ਵਿੱਚ, ਪਹਿਲਾਂ ਜਦੋਂ ਕੇਜਰੀਵਾਲ ਜੇਲ੍ਹ ਦੇ ਅੰਦਰ ਬੰਦ ਸਨ ਉਦੋਂ ਵੀ ਮੁੱਖ ਮੰਤਰੀ Bhagwant Mann ਦੇ ਮੋਢਿਆਂ ਤੇ ਸੀ ਪਾਰਟੀ ਦੀ ਜ਼ਿੰਮੇਵਾਰੀ, ਤੇ ਹੁਣ ਵੀ ਉਹਨਾਂ ਨੂੰ ਥਾਂ-ਥਾਂ ਦੇ ਉੱਤੇ ਪ੍ਰਚਾਰ ਦੇ ਲਈ, ਰੈਲੀਆਂ ਕਰਨ ਦੇ ਲਈ ਜਾਂ ਆਸੇ-ਪਾਸੇ ਹੋਰ ਕੰਮਾਂ ਦਾ, ਪਾਰਟੀ ਦੇ ਕੰਮਾਂ ਦਾ ਧਿਆਨ ਰੱਖਣ ਦੇ ਲਈ ਗਤੀਵਿਧੀਆਂ ਦਾ ਹਿੱਸਾ ਲੈਣਾ ਪੈ ਸਕਦਾ। ਇੱਕ aam aadmi party ਦੀਆਂ ਗਤੀਵਿਧੀਆਂ, ਦੂਜਾ ਪੰਜਾਬ ਸਰਕਾਰ ਨੂੰ ਚਲਾਉਣ ਦੀਆਂ ਗਤੀਵਿਧੀਆਂ। ਤੇ ਹੁਣ ਜਾਣਕਾਰੀ ਇਹ ਆਈ ਹੈ ਜਿਹੜੀ ਕਿ ਅਧਿਕਾਰਤ ਤੌਰ ਦੇ ਉੱਤੇ ਇਸ ਗੱਲ ਦੀ ਪੁਸ਼ਟੀ ਆ ਜਿਹੜੀ ਹੋ ਗਈ ਹੈ ਕਿ ਪੰਜਾਬ ਦੇ ਜਿਹੜੇ ਸੀਐਮ ਨੇ ਹਸਪਤਾਲ ਦੇ ਵਿੱਚ ਭਰਤੀ ਹੋਏ ਨੇ ਫੋਰਟਿਜ਼ ਹਸਪਤਾਲ ਮੋਹਾਲੀ ਦੇ ਵਿੱਚ, ਤੇ ਉਹਨਾਂ ਦੀ ਸਿਹਤ ਹੈ ਫਿਲਹਾਲ ਸਥਿਰ ਦੱਸੀ ਜਾ ਰਹੀ ਹੈ ਔਰ ਜ਼ਰੂਰੀ ਜਾਂਚ ਤੋਂ ਬਾਅਦ ਉਹਨਾਂ ਨੂੰ ਛੁੱਟੀ ਵੀ ਆ ਜਿਹੜੀ ਮਿਲ ਜਾਵੇਗੀ ਔਰ ਸੀਐਮ ਦਫ਼ਤਰ ਤੋਂ ਇਹ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ। ਮੁੱਖ ਮੰਤਰੀ ਦੇ ਦਫ਼ਤਰ ਤੋਂ ਇਹ ਜਾਣਕਾਰੀ ਆਈ ਹੈ ਕਿ ਉਹਨਾਂ ਦੀ ਸਿਹਤ ਹੁਣ ਨਿਯਮਤ ਹੈ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਉਹਨਾਂ ਦੀ ਜਿਹੜੀ ਸਿਹਤਯਾਬੀ ਜਿਹੜੀ ਹੈ ਉਹ ਹੈ ਬਿਲਕੁਲ ਸਥਿਰ ਨੇ ਫਿਲਹਾਲ ਔਰ ਉਹਨਾਂ ਦੀ ਜਾਂਚ ਜਿਹੜੀ ਜ਼ਰੂਰੀ ਜਾਂਚਾਂ ਨੇ, ਰਿਪੋਰਟਾਂ ਨੇ, ਉਹ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਛੁੱਟੀ ਆ ਜਿਹੜੀ ਮਿਲ ਜਾਵੇਗੀ। ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਅਧਿਕਾਰਤ ਆ ਜਿਹੜੀ ਉਹ ਜਾਣਕਾਰੀ ਦਿੱਤੀ ਗਈ ਹੈ। ਇਸ ਬਾਬਤ ਆ ਜਿਹੜੇ ਵਿਰੋਧੀ ਧਿਰ ਦੇ ਖਾਸ ਕਰਕੇ ਆਗੂ ਨੇ, ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਤੰਜ ਕੱਸਦੇ ਨੇ, ਜਿਨ੍ਹਾਂ ਦਾ ਜਵਾਬ ਮੁੱਖ ਮੰਤਰੀ Bhagwant Mann ਖੁਦ ਬਠਿੰਡਾ ਦੇ ਵਿੱਚ ਹੋਏ ਇੱਕ ਸਮਾਗਮ ਦੇ ਵਿੱਚ ਉਹ ਦੇ ਚੁੱਕੇ ਨੇ ਉਸ ਗੱਲ ਦਾ ਜਵਾਬ। ਪਰ ਫਿਲਹਾਲ ਹੁਣ ਜਾਣਕਾਰੀ ਮੁੱਖ ਮੰਤਰੀ ਦਫ਼ਤਰ ਤੋਂ ਜਿਹੜੀ ਆਈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਮੁੱਖ ਮੰਤਰੀ Bhagwant Mann ਦੀ ਸਿਹਤ ਫਿਲਹਾਲ ਠੀਕ ਹੈ। ਇਸ ਤੋਂ ਪਹਿਲਾਂ ਦਿੱਲੀ ਦੇ ਅਪੋਲੋ ਹਸਪਤਾਲ ਦੇ ਵਿੱਚ ਵੀ ਉਹਨਾਂ ਨੂੰ ਦਾਖਲ ਕਰਵਾਉਣਾ ਪਿਆ ਸੀ ਔਰ ਹੁਣ ਦੱਸਿਆ ਜਾ ਰਿਹਾ ਕਿ ਜ਼ਰੂਰੀ ਜਿਹੜੀ ਜਾਂਚ ਰਿਪੋਰਟਾਂ ਹੋਣ ਤੋਂ ਬਾਅਦ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ ਤੇ ਫਿਰ ਉਹ ਡਾਕਟਰਾਂ ਦੀ ਦਿੱਤੀ ਸਲਾਹ ਦੇ ਮੁਤਾਬਕ ਆਪਣਾ ਜਿਹੜਾ ਉਹਨਾਂ ਨੂੰ ਕੋਈ ਸਿਹਤ ਦੇ ਵਿੱਚ ਦਿੱਕਤ ਆਈ ਹੈ ਉਸ ਦਾ ਇਲਾਜ ਕਰਵਾਉਣ ਤੋਂ ਬਾਅਦ ਫਿਰ ਉਹਨਾਂ ਸਰਗਰਮੀਆਂ ਦੇ ਵਿੱਚ ਉਸੇ ਤਰ੍ਹਾਂ ਲਗਾਤਾਰਤਾ ਦੇ ਵਿੱਚ ਉਹ ਜੁਟ ਜਾਣਗੇ। ਫਿਲਹਾਲ ਇਹ ਜਾਣਕਾਰੀ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀ ਜਾਂ ਜਿਨ੍ਹਾਂ ਉੱਤੇ ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ ਸਟੇਟ ਨੂੰ ਚਲਾਉਣ ਦੀ, ਉਹਨਾਂ ਦੀ ਸਿਹਤ ਦੇ ਬਾਰੇ ਸਮੂਹ ਪੰਜਾਬੀਆਂ ਦੀ ਨਜ਼ਰ ਬਣੀ ਹੁੰਦੀ ਹੈ ਕਿ ਸਿਹਤ ਠੀਕ ਹੈ, ਕਿਵੇਂ ਹੈ, ਉਹ ਸਿਹਤਯਾਬ ਹਨ ਕਿ ਨਹੀਂ ਹਨ। ਇਸ ਦੇ ਕਰਕੇ ਹੀ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਤੋਂ ਇਹ ਜਾਣਕਾਰੀ ਆਈ ਹੈ ਕਿ ਉਹਨਾਂ ਨੂੰ ਫੋਰਟਿਜ਼ ਹਸਪਤਾਲ ਵਿੱਚ ਦਾਖਲ ਵੀ ਕਰਾਇਆ ਗਿਆ ਔਰ ਜ਼ਰੂਰੀ ਕੁਝ ਰਿਪੋਰਟਾਂ ਤੋਂ ਬਾਅਦ ਉਹਨਾਂ ਨੂੰ ਛੇਤੀ ਹੀ ਹਸਪਤਾਲ ਤੋਂ ਰਿਲੀਜ਼ ਕਰ ਦਿੱਤਾ ਜਾਵੇਗਾ, ਛੁੱਟੀ ਮਿਲ ਜਾਵੇਗੀ। ਫਿਲਹਾਲ ਸਾਡੀ ਇਸ ਦੇ ਉੱਤੇ ਨਜ਼ਰ ਬਣੀ ਰਹੇਗੀ, ਜਦੋਂ ਵੀ ਕੋਈ ਨਵਾਂ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਮੁਹੱਈਆ ਕਰਵਾਈ ਜਾਵੇ। ਤੁਸੀਂ ਬਣੇ ਰਹੋ A B C Punjab ਦੇ ਨਾਲ।